ਸਭਿਆਚਾਰ ਦਾ ਵਹਿਕੀ ਦਾ ਭਾਸ਼ਾ ਵਹਿਕੀ ਦੀ ਭਾਸ਼ਾ ਸਵਾਚਨਕ ਦੀ ਸਰਾਕਰ ਕੁੰਦਰਕੀ ਤਰ੍ਹਾਂ ਸਰਾਕਰ ਜਿਹਾ ਸਾਡਾ ਮੱਛੀ ਦਾ ਇਹ ਜੁਨੀਅਰ ਸਿਖਾ ਕਰਦੇ ਬਾਰੇ ਉਸ ਵੀਰ ਨੂੰ ਪ੍ਰਾਰਥਨ ਕਰੇ ਸਾਡਾ ਪਹਿਲਾ ਸਾਥ ਮੰਦਾ ਹੈ ਕਿ ਇਸ ਦੁੱਖ ਦੀ ਘੜੀ 'ਚ ਇਸ ਦੇ ਪਰਿਵਾਰ ਨੂੰ ਇਹਦੀ ਮਾਤਾ ਜੀ ਨੂੰ

ਇਹ ਅਸੀਂ ਦਿੱਲੀ ਦੇ ਬਾਕੇ ਟੈਂਸ਼ਨ ਦਰਵਾਜ਼ੇ ਨਹੀਂ ਚੜ੍ਹੇ ਚਲੇ ਜੀ ਅਸੀਂ ਸਾਰਿਆਂ ਨੇ ਆਖਿਆ ਕਿ ਰਾਜਸੀ ਕਤਲ ਹੈ ਇੱਕ ਸਾਜਿਸ਼ ਹੈ ਰਾਜਨੀਤੀ ਇਹ ਜੀ ਮਾੜੀ ਹੋ ਚੁੱਕੀ ਹੈ ਜੀਵਨ ਦਾ ਦਾ ਜਾਨ ਦਾ ਰਾਜਨੀਤਿਕ ਤੌਰ ਤੇ ਇਹ ਜੀ ਕੱਢੀ ਰਾਜਨੀਤੀ ਤੇ ਇਸ ਰਾਜਨੀਤੀ ਨੇ ਸਾਜਿਸ਼ ਕਰਕੇ ਸਾਡੇ ਵੀਰ ਨੂੰ

ਇਹਦੇ ਕੋਈ ਰਿਕਾਰਡਿੰਗਾਂ ਆਉਂਦੀਆਂ ਸੀ ਮੇਰੇ ਫੋਨ 'ਚ ਵੀ ਰਹੀਆਂ ਕੀ ਇਹਦਾ ਕਤਲ ਹੋਣਾ ਹੈ ਹੋਰ ਕਹਿੰਦੀ ਹੈ ਕਿ ਅੱਜ ਅਸੀਂ ਫੋਨ ਕਰਕੇ ਕਿਸੇ ਜ਼ਿਲ੍ਹੇ ਦੇ ਐਸਐਸਪੀ ਨੂੰ ਕਹਿ ਲਈਏ ਕਿ ਖਿਲਾੜੇ ਦੇ ਬੰਦੇ ਜਿਆਨ ਨੂੰ ਪੱਤਣਾ ਨਾਲ ਦੇ ਨਾਲ ਕੋਈ ਸਟਰਟ ਹੋ ਕੇ ਉਸ ਨੂੰ ਸੰਭਾਲ ਲਈ ਹੈ ਉਸ ਨੂੰ ਸਿਕਿਉਰਿਟੀ ਦਿੱਤੀ ਜਾਵੇ ਇਸ ਨੂੰ ਆੜੇ ਕਾਟ ਕਾਟ ਕੇ ਪਾ ਥਾ ਕੇ ਇਹਨੂੰ ਪਹਿਲਾਂ ਸੁਣਾਂਗੇ ਜਿਸ ਦੀ ਬਹੁਤ ਮਸਲਾ ਦਾ ਹਸਤਾਖਰ ਆਇਆ ਕਿ ਇਹ ਨਹੀਂ ਕੋਈ ਸਾਹਮਰੇ ਕੀ ਜਿਉ ਕਿਉਂਕਿ ਜਦ ਰੋੜਾ ਪਿਆ ਸੀਗਾ ਇੱਥੇ ਥੋੜੇ ਐਮਐਲ ਆ ਗਏ ਵੀ ਪਹਿਲਾਂ ਨੌਜਵਾਨ ਦੀ ਪਾਰਟੀ ਗਿਆ ਸੀ ਕਿਹਾ ਕਿ ਇਹ ਜਿਹੜੇ ਰਾਸ਼ੀ ਲੋਕ ਇਹਨਾਂ ਨੂੰ ਅਸੀਂ ਕੀ ਕਹਣਾ ਕਿਹਾ ਕਿ ਇਹਨਾਂ ਨੂੰ ਬਾਤਮਾਨ ਜਿਹਨੂੰ ਕਾਮੇਡੀ ਕਰਨ ਵਾਸਤੇ ਅਸੀਂ ਹੀ ਚੁਣਿਆ ਸਟੇਜ 'ਤੇ ਆਉਣ ਵਾਸਤੇ ਚੁਣਿਆ ਜਿਹ ਵੀਰੋਜਿਤ ਕਾਮੇਡੀ ਕਰਦਾ ਸੀ ਸਟੇਜ 'ਤੇ ਖੜ ਕੇ ਟੈਕਨਾ ਤੇ ਖੜ ਕੇ ਨੱਚਦਾ ਸੀ ਤੇ ਐ ਕਰਦੀ ਸੀ ਸੀਟੀਆਂ ਮਾਰ ਰਿਹਾ ਕਿ ਅਸੀਂ ਹੁੰਦੇ ਸੀ ਐਨਾ ਕੁ ਲੋ ਕਿ ਨਾ ਖਾਜਪੰਦੇ ਆਣ ਵਗੇ ਆਉਣ ਵਾਲੇ ਅਸੀਂ ਲੋਕ ਕਹੀਏ ਇਹ ਲੋਕ ਹਮ ਸਾਡੇ ਕਤਲਕਰਮ ਸਾਡੇ ਦੇ ਗੋਲੀਆਂ ਚੜਵਾਨ ਤੇ ਅਸੀਂ ਰਹਿ ਨਹੀਂ ਜਿੰਦਗੀ ਇਹਨਾਂ ਸੜਕਾਂ ਤੇ ਧਰਨਿਆਂ ਤੇ ਮੁਜਾਰਿਆਂ ਤੇ ਆਪੀ ਨਹੀਂ ਜਲਦੀ ਘਟਗੇ ਜੀਵਨ ਘਾਟਾ ਸਿਆਸੀ ਤੌਰ ਤੇ ਵੇਚਣ ਲਈ ਜੀਵਨ ਘਾਟਾ ਆਹ ਮੋਤਾ ਸਿੰਘ ਬਹਿ ਗਿਆ ਇਹਨੇ ਪੋਸਟ ਪ੍ਰਾਈਸ ਹੀ ਕਹਿੰਦਾ ਮੈਂ ਹੁਣ ਨਾਲ ਜੇ ਵੇਚਣਾ ਬੰਦ ਕਰ ਦੇਣ ਸਾਰੇ ਇਹ ਮੇਰੇ ਕਾਲੇ ਤੇ ਸਿਆਖੀ ਅੱਗੇ ਗਏ ਹੈ ਜਦੋਂ ਜਦ ਅੱਜ ਬਿਆਨ ਦਿੱਤੇ ਹੈ ਨਾਲ ਦੀ ਨਾਲ ਆਪ ਦਾ ਬਿਆਨ ਕਰੋ ਕਿ ਕੋਰਟ ਨੂੰ ਕਹਿੰਦੇ ਜਿਹੜੇ ਖਰਾਬ ਹੋ ਜਾਂਦਾ ਆਪਾਂ ਨੇ ਪੁੱਛਿਓ ਜਿਹੜੇ ਖਰਾਬ ਹੋ ਜਾਂਦੇ ਹੈ ਜੇ ਜੇ ਸਾਹਤ ਦਾ ਮੁੱਖ ਮੰਤਰੀ ਚੰਨੀ ਆ ਕੇ ਕੁਝ ਤੁਮ ਰਖਾ ਦੇ ਲਾਪੋਤੂਗਾ ਵਰਸਾ ਦੇ ਨਾਲ ਦੀ ਨਾਲ ਬਿਆਨ ਆਪਾਂ ਸਾਡੇ ਸੁਣੋ ਤੁਰਨ ਮਾਟੀ ਕਰਦਾ ਉਹ ਅਗਿਆ ਦੂਜੇ ਪਰਮੂ ਤੇਲਰ 2500 ਕੋਟੇ ਨਾਲ ਕਰਦੇ ਅੱਜ ਜਿਹੜੇ ਜਿਹੜੇ ਕੋਟੇ ਪਾਏ ਹੈਗੇ ਸੱਚਾ ਦਾਸ਼ਾ ਤੇ ਇਹ ਪੰਜਾਬ ਬੰਨ੍ਹਿਆ ਸਾਤ ਸੰਗਤ ਦੀ ਕੋਈ ਹਾਰ ਨਹੀਂ ਹੈਗਾ ਹੋਰ ਕਿਸੇ ਤੇ ਕੋਟਾ ਪਾ ਕੇ ਜਾਂ ਹੋਰ ਕੁਝ ਕਰਕੇ ਜੇ ਤੁਸੀਂ ਬਾਹਰ ਚੱਲ ਲੋਗੇ ਤੇ ਕੱਤੇ ਵਾਪਸ ਇੱਥੇ来 ਆਓਗੇ ਨਹੀਂ ਹੋਣਾ ਜੋ ਗਵਾਰਿਆ ਸੋ ਗੁਆਇਆ ਤੁਹਾਰ ਤੁਸੀਂ ਉਹ ਰਹੇ ਹੋ ਤੁਹਾਡੇ ਵੀ ਸਤੂਤ ਨੇ ਸਾਡੇ ਭਰਾ ਸ਼ਹੀਦ ਹੋ ਰਹੇ ਐ ਇਹਨਾਂ ਨੂੰ ਕੋਈ ਕਿਸੇ ਚੀਜ਼ ਦਾ ਫਰਕ ਨਹੀਂ ਪੈਂਦਾ ਕਾਨੂੰਨੀ ਡੀਆਈਏ ਕੀ ਕਰਿਆ ਜਾਂਦਾ ਪੈਸਿਆਂ ਦਾ ਲੈਣ ਦੇ ਸਾਰ ਸੰਗਤ ਕੀ ਅੱਜ ਤੱਕ ਮੈਂ ਇਹ ਕੰਮ ਕਿਤੇ ਨਹੀਂ ਦੇਖੀ ਜਿੱਥੇ ਕਿਸੇ ਮਾਲ ਦਾ ਤੁਸੀਂ ਭੈਣ ਦਾ ਕੋਤ ਭਰਾ ਮਰਿਆ ਹੋਵੇ ਉਹਨਾਂ ਦਾ ਬਿਆਨ ਨਾ ਦਰਜ ਕੀਤਾ ਹੋਵੇ के थियो ખર્ચા 44 ہے کہ یہ ایم ایل اے نے اوپر کی نے کیتا ہے یہ کرایا ہے کوئی جاچ نہیں کرے چلو اسلام اندیش سکیورٹی مان دسی اوڑن نہیں دروازہ چھڑا کیوں چھڑیا کیونکہ اس ساری چیز ساخت ہے یہ ہونی تھی انہوں نے چھڑیا نہیں دروازہ اس کا کسی کیونکہ ایک چیز کا پلان تھا ਇਕਤਾ ਪਰਚੇ ਦੇ ਲਾਭ ਕੋ ਕੇ ਨੂੰ ਨਾਮਜ਼ਦ ਕਰਨ ਵਾਸਤੇ ਕਿਹੜੀ ਕਾਰਕ ਹੈ ਕਿ ਕਿਹੜੀ ਖੇਤ ਦੀ ਮੂਲੀ ਹੈ ਤੁਹਾਡੇ ਕੋਲ ਕੋੜਤੀ ਐਮਐਮ ਨੇ ਹੈ ਜੇਕਰ ਅਸੀਂ ਐਮ ਲਿਖਿਆ ਕਿ ਜਗੂ ਸਾਹਿਬ ਦਾ ਨਾਮ ਪਾਉਣ ਤੋਂ ਬਾਅਦ ਮਾਤਾ ਕਹਿੰਦੇ ਕਿ ਜਗੂ ਸਾਹਿਬ ਨੇ ਸਾਜ਼ਿਸ਼ ਕਰੀਏ ਮੇਟੀ ਕਰਨਾ ਜਗੂ ਸਾਹਿਬ ਪਰ ਆਪ ਦਾ ਉਹਦਾ ਕਿੰਨੀ ਤਰ੍ਹਾਂ ਕਹਿ ਰਿਹਾ ਸਾਹਸ ਨਾਲ ਕੀ ਨਾ ਬਦਲ ਰਿਹਾ ਇੱਕ ਤਾਂ ਮੋੜ ਲੈ ਗੜਾ ਨਿਭਾਅ ਕੇ ਹੋਇਆ ਸਾਰੇ ਦੇਖਿਆ ਅੱਜ ਕੱਲ ਸਰਕਾਰ ਦੇ ਰਹੀ ਹੈ ਕਿ ਡਾਕਟਰ ਕਿ ਇਹੋ ਜਿਹੇ ਨੌਜਵਾਨਾਂ ਨੂੰ ਚੁੱਕ ਲੁੱਟੇ ਜੀਆਂ ਜਿਹੜੇ ਬੋਲਦੇ ਹੈ ਇਹੋ ਜਿਹੇ ਨੂੰ ਮਰਵਾਉਂਦੀਆਂ ਕਿਉਂ ਕਿ ਹਮੇਸ਼ਾ ਕੋਈ ਨਾਗਰਜ ਦੇ ਸੁਪੇਰੇ ਪਾਲ ਚੁਕੋ। ਜਾਂ ਤਾਂ ਉਹ ਸਿਸਟਮ ਚੁਣ ਲਓ ਜਿੱਥੇ ਨਾਲ ਸਾਰਿਆਂ ਦਾ ਸਵਾਦ ਆ। ਹੋਰ ਤਾਂ ਯਾਦ ਨਹੀਂ ਆਦਾ। ਜਿਆ ਰਹਿੰਦੀ ਜਿੰਦਗੀ ਲੈ ਕੇ ਚੱਲੋ।

ਉਹ ਲੋਕਾਂ ਨੇ ਸਿੱਧਾ ਮੈਨੂੰ ਨਹੀਂ ਲੈਣਾ ਕੁਝ ਚੱਕੇਰੀ ਰਹੀ ਹੈ ਉਹਨੇ ਆਪ ਫੋਨ ਕਰਕੇ ਸਮਝਾਇਆ ਕਿ ਇਹਨੂੰ ਆਪ ਤੇ ਕੋ ਜਲੰਦਰ ਉੱਤੋਂ ਬਾਇਰ ਡਾਇਰੈਕਸ਼ਨ ਚੋਂ ਦਿੱਸਦੀ ਜੇ ਮੈਂ ਚੋਂ ਟੱਸਕਾਉਂਦੀ ਕਹਿੰਦੇ ਇਹਨੂੰ ਆਪ ਤੇ ਕੋ ਬਿਲਾ ਲਓ ਅਸੀਂ ਇਹ ਦਿਖਾਉਣ ਵਾਸਤੇ ਛਾਪਾਂ ਲੈ ਮਾਰਤਾ ਨਹੀਂ ਇਹਨੂੰ ਚੱਕਰਾਂਗੇ ਜੀ ਤੇ ਅਸੀਂ ਉਹਨਾਂ ਉਹਨੇ ਇੱਕ ਚੀਜ਼ ਲਿਖੋ ਕੇ ਰੱਖਿਆ ਉਹਨਿੰ ਚੀਜ਼ ਚਿਵਾਤ ਹੋ ਗਈ ਸਾਥ ਸੰਗਤ ਕੀ ਕਿ ਉਹਨਾਂ ਦੀ ਇਹ ਸਾਲਿਸ਼ ਚੱਲ ਚਾ ਚਾ ਰਹੀ ਹੈ ਕਿ ਤੀਨ ਕਰਨਾ ਕਾਰਡੀਓ ਨਹੀਂ ਕਰਨਾ ਹੈ ਨਾਲ ਜਿਹੜਾ ਆਪ ਦਾ ਟ੍ਰੈਂਕ ਕਰਨਾ ਕਰ ਮੈਂ ਕਰਉ ਆਪ ਦਾ ਕੁਝ ਵਧਾਉਣਾ ਹੈ ਇਹਨਾਂ ਸਾਫ ਪਾ ਰਹੇ ਹੈ ਤੇ ਫਿਰ ਸੋਚੋ ਕੀ ਕਰਨਾ ਹੈ ਜੋ ਵੀ